ਹਾਂਜੀ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਆਪਾਂ ਬਣਾਉਣ ਲੱਗੇ ਹਾਂ ਗੋਭੀ ਦੀ ਸਬਜ਼ੀ। ਗੈਸ ਆਪਣਾ ਔਨ ਕਰ ਲਿਆ। ਗੋਭੀ ਆਲੂ ਕੱਟ ਕੇ ਪਾ ਤੇ ਵਿੱਚ ਐਡ ਕਰ ਦਾਂਗੇ ਪਾਣੀ। ਗੋਭੀ ਹੈਗੀ ਮੁੱਲ ਦੀ, ਆਪਾਂ ਇਹਨੂੰ ਬੋਇਲ ਕਰਕੇ ਬਣਾਵਾਂਗੇ। ਜੇ ਗੋਭੀ ਆਪਣੀ ਘਰ ਦੀ ਹੁੰਦੀ ਹੈ, ਫਿਰ ਆਪਾਂ ਉਹਨੂੰ ਬੋਇਲ ਨਹੀਂ ਕਰਦੇ। ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ। ਹਲਦੀ ਪਾ ਕੇ ਇਹਨੂੰ ਹਜੇ ਢੱਕ ਦਿੰਦੇ ਹਾਂ। ਜਦੋਂ ਬੋਇਲ ਜਿਹੀ ਹੋਣ ਲੱਗ ਜੂਗੀ, ਫਿਰ ਆਪਾਂ ਇਹਦਾ ਢੱਕਣ ਉੱਪਰੋਂ ਚੱਕ ਦਾਂਗੇ, ਜਦ ਤੱਕ ਆਪਾਂ ਮਸਾਲਾ ਤਿਆਰ ਕਰਦੇ ਹਾਂ। ਇੱਧਰ ਆਪਾਂ ਕੱਟਦੇ ਹਾਂ ਜੀ ਪਿਆਜ਼। ਲਸਣ ਆਪਣਾ ਕੱਟ ਕੇ ਰੱਖਿਆ ਹੋਇਆ ਤਿਆਰ ਕਰਕੇ, ਲਸਣ ਤੇ ਅਦਰਕ। ਇੱਧਰ ਜੀ ਆਪਣਾ ਲਸਣ ਅਦਰਕ ਕੱਟ ਕੇ ਤਿਆਰ ਆ। ਪਿਆਜ਼ ਰਹਿੰਦੇ ਨੇ, ਇਹਨਾਂ ਨੂੰ ਵੀ ਕੱਟ ਲੈਂਦੇ ਹਾਂ ਜੀ। ਦੇਖੋ, ਇਸ ਤਰ੍ਹਾਂ ਮੌਸਮ ਦੇ ਵਿੱਚ ਬਸ ਭੂੰਕਾਂ ਜਿਹੀਆਂ ਨਿਕਲਣ ਲੱਗ ਜਾਂਦੀਆਂ ਨੇ, ਪਿਆਜ਼ ਨਿਸਰ ਜਾਂਦੇ ਨੇ। ਭੂੰਕਾਂ ਵੀ ਵਿੱਚ ਐਡ ਕਰ ਲਾਂਗੇ, ਨਾਲ ਹੀ ਮਸਾਲਾ ਆਪਣਾ ਵਧੀਆ ਬਣ ਜਾਊਗਾ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕਿਵੇਂ ਹੋ? ਮੀਂਹ ਪੈ ਗਿਆ ਸੀਗਾ ਜੀ ਇੱਕ ਦਿਨ ਇੱਕ ਰਾਤ ਮੀਂਹ ਹਨੇਰੀ ਪੈਂਦੀ ਰਹੀ, ਉਹਦੇ ਕਰਕੇ ਠੰਡ ਬਹੁਤ ਜ਼ਿਆਦਾ ਹੋ ਗਈ। ਆਪਾਂ ਨਾਲ ਦੀ ਨਾਲ ਪਿਆਜ਼ ਕੱਟ ਕੇ ਕਰ ਲੈਂਦੇ ਹਾਂ ਤਿਆਰ। ਜਦੋਂ ਭੂੰਕਾਂ ਜਿਹੀਆਂ ਨਿਕਲ ਆਉਂਦੀਆਂ ਨੇ, ਫਿਰ ਪਿਆਜ਼ ਵੀ ਜ਼ਿਆਦਾ ਪੈਂਦੇ ਨੇ। ਬਹੁਤ ਆਇਆ ਮੀਂਹ ਹਨੇਰੀ। ਕੱਲ੍ਹ ਤਾਂ ਧੁੱਪ ਨਿਕਲ ਆਈ ਸੀ, ਅੱਜ ਵੀ ਧੁੱਪ ਨਿਕਲ ਆਈ। ਸਵੇਰ ਦਾ ਟਾਈਮ ਆ, ਸਵੇਰ ਦੇ ਸਾਢੇ ਕੁ ਅੱਠ ਵੱਜ ਗਏ, ਸਾਢੇ ਕੁ ਅੱਠ ਵਜੇ ਦਾ ਟਾਈਮ ਆ। ਆਪਾਂ ਬਣਾਉਣ ਲੱਗੇ ਸਬਜ਼ੀ, ਚਲੋ ਚਲੋ ਬਣਾ ਕੇ ਰੱਖ ਲਈਏ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਰੋਜ਼ ਵਧੀਆ ਕਰਦੇ ਨੇ ਕਮੈਂਟ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਆਪਾਂ ਨੂੰ ਸਪੋਰਟ ਕਰਦੇ ਰਹੋ। ਭੂੰਕਾਂ ਵੀ ਆਪਾਂ ਪਿੱਛੋਂ ਥੋੜ੍ਹੀ ਥੋੜ੍ਹੀਆਂ ਛਿੱਲ ਕੇ ਪਾ ਲਾਂਗੇ। ਗੋਭੀ ਆਪਣੀ ਬੋਇਲ ਹੋਣ ਲੱਗ ਗਈ।
ਲਓ ਜੀ, ਆਪਾਂ ਪਾਣੀ ਕੱਢਤਾ। ਗੋਭੀ ਆਲੂ ਆਪਣੇ ਹੋ ਗਏ ਸੀ ਬੋਇਲ। ਨੰਗਾ ਕਰ ਦਿੰਦੇ ਆ, ਭਾਪ ਜੀ ਨਿਕਲ ਜੂ। ਇੱਧਰ ਵੀ ਆਪਾਂ ਗੈਸ ਔਨ ਕਰਦੇ ਹਾਂ, ਬਣਾਉਂਦੇ ਹਾਂ ਸਬਜ਼ੀ। ਸਰੋਂ ਦਾ ਤੇਲ ਐਡ ਕਰ ਲਿਆ। ਨਾਲੇ ਐਡ ਕਰ ਦਾਂਗੇ ਲਸਣ ਅਦਰਕ। ਨਾਲੇ ਆਪਾਂ ਐਡ ਕਰ ਦਾਂਗੇ ਪਿਆਜ਼। ਸਾਰੇ ਮਸਾਲੇ ਨੂੰ ਬਰਾਊਨ ਜਿਹਾ ਕਰ ਲਾਂਗੇ। ਲੋ, ਮਸਾਲਾ ਆਪਣਾ ਹੋ ਗਿਆ ਬਰਾਊਨ। ਹਲਦੀ ਐਡ ਕਰ ਦਾਂਗੇ, ਲਾਲ ਮਿਰਚ, ਨਮਕ, ਭੁੰਨਿਆ ਹੋਇਆ ਜੀਰਾ ਤੇ ਧਨੀਆ ਪਾਊਡਰ। ਮਸਾਲਾ ਆਪਾਂ ਸਬਜ਼ੀ ਬਣੀ ਤੇ ਪਾਵਾਂਗੇ। ਥੋੜ੍ਹੀ ਜਿਹੀ ਐਡ ਕਰਦੇ ਹਾਂ ਕਾਲੀ ਮਿਰਚ। ਸਾਰਾ ਪਾ ਲਿਆ। ਬਸ ਦੋ ਕੁ ਪਾਣੀ ਪਾਇਆ, ਦੋ ਤਿੰਨ ਕੁ ਚਮਚੇ। ਆਪਾਂ ਨੇ ਮਸਾਲਾ ਹੀ ਆ ਜਿਹੜਾ ਉਹੀ ਪਕਾਉਣਾ, ਕਿਉਂਕਿ ਆਲੂ ਗੋਭੀ ਆਪਣੇ ਬੋਇਲ ਕਰਕੇ ਰੱਖੇ ਹੋਏ ਨੇ, ਉਹਨਾਂ ਨੂੰ ਜ਼ਿਆਦਾ ਦੇਰ ਤੱਕ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਗਾਜਰਾਂ ਦੀ ਸਬਜ਼ੀ ਬਣਾਉਣੀ ਹੁੰਦੀ ਆ, ਉਹ ਤਾਂ ਆਪਣੀਆਂ ਬੋਇਲ ਕੀਤੀਆਂ ਨਹੀਂ ਹੁੰਦੀਆਂ, ਉਹਦੇ ਵਿੱਚ ਫਿਰ ਆਪਾਂ ਮਸਾਲੇ ਦੇ ਵਿੱਚ ਦੋ ਕੁ ਕੜਛੀਆਂ ਪਾਣੀ ਪਾ ਲੈਂਦੇ ਹੁੰਦੇ ਹਾਂ। ਇਹਦੇ ਵਿੱਚ ਬਸ ਦੋ ਕੁ ਚਮਚੇ ਹੀ ਪਾਏ ਸੀ। ਸਿਮ ਗੈਸ 'ਤੇ ਵੀ ਹਲਦੀ ਵਗੈਰਾ ਚੰਗੀ ਤਰ੍ਹਾਂ ਪੱਕ ਜੂਗੀ, ਨਹੀਂ ਫਿਰ ਕੱਚਾ ਜਿਹਾ ਟੇਸਟ ਆ ਜਾਂਦਾ ਇਹਦੇ ਵਿੱਚ।
ਲਓ ਜੀ, ਹੁਣ ਕਰ ਦਿੰਦੇ ਹਾਂ ਐਡ ਇਹਦੇ ਵਿੱਚ ਗੋਭੀ ਆਲੂ ਬੋਇਲ ਕੀਤੇ ਹੋਏ। ਗੋਭੀ ਮੁੱਲ ਦੀ ਸੀ, ਫਿਰ ਬੋਇਲ ਕਰ ਲਈ ਸੀ। ਚੰਗੀ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ। ਜਦ ਗੋਭੀ ਬੋਇਲ ਕਰੀ ਸੀਗੀ, ਵਿੱਚ ਹਲਦੀ ਤੇ ਨਮਕ ਐਡ ਕਰ ਲਿਆ ਸੀਗਾ, ਇਸ ਲਈ ਆਪਾਂ ਹੁਣ ਸਬਜ਼ੀ ਦੇ ਵਿੱਚ ਜਿਹੜਾ ਨਮਕ ਆ ਉਹ ਇੱਕ ਚਮਚੇ ਪਾਇਆ, ਨਹੀਂ ਫਿਰ ਜ਼ਿਆਦਾ ਹੋ ਜੂਗਾ। ਚੰਗੀ ਤਰ੍ਹਾਂ ਆਪਾਂ ਕਰ ਲੈਂਦੇ ਹਾਂ ਮਿਕਸ। ਲਓ ਜੀ, ਚੰਗੀ ਤਰ੍ਹਾਂ ਹੋ ਗਿਆ ਮਿਕਸ, ਸਬਜ਼ੀ ਨੂੰ ਸਾਰਾ ਮਸਾਲਾ ਲੱਗ ਗਿਆ। ਸਿਮ ਗੈਸ ਤੇ ਦੋ ਕੁ ਮਿੰਟ ਲਈ ਢੱਕ ਦਿੰਦੇ ਹਾਂ। ਦੋ ਕੁ ਮਿੰਟ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਧਨੀਆ ਐਡ ਕਰ ਲਿਆ, ਹੋਰ ਪਾਵਾਂਗੇ ਆਪਣੇ ਇਹਦੇ ਵਿੱਚ ਹੈਗੇ ਪਾਲਕ, ਮੇਥੀ, ਮੇਥੇ ਨੇ, ਸਾਰਾ ਸਮਾਨ ਪਾਵਾਂਗੇ। ਇਸ ਤਰ੍ਹਾਂ ਕੱਟ ਕੇ ਡੱਬੇ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ। ਜਦੋਂ ਸਬਜ਼ੀ ਬਣਾਉਂਦੇ ਆ ਫਿਰ ਉਸ ਟਾਈਮ ਕਾਹਲੀ ਹੁੰਦੀ ਆ, ਚੱਕ ਕੇ ਪਾ ਲੈਂਦੇ। ਸਾਰਾ ਮਿਕਸ ਕਰਾਂਗੇ ਚੰਗੀ ਤਰ੍ਹਾਂ। ਹੁਣ ਮੌਸਮ ਹੀ ਆ ਜੀ, ਵਧੀਆ ਲੱਗਦੀ ਆ ਗੋਭੀ। ਜਿਹੜੀ ਹੁਣ ਤੋਂ ਮਹੀਨੇ ਬਾਅਦ ਦੇ ਵਿੱਚ ਗੋਭੀ ਆਊਗੀ, ਉਹਦੇ ਵਿੱਚ ਤਾਂ ਬਰੀਕ ਬਰੀਕ ਕੀੜੇ ਜਿਹੇ ਪੈਦਾ ਹੋ ਜਾਂਦੇ ਨੇ, ਸੁੰਡੀਆਂ ਜਿਹੀਆਂ ਬਣ ਜਾਂਦੀਆਂ ਨੇ। ਦਸੰਬਰ ਜਨਵਰੀ ਦੋ ਮਹੀਨੇ ਜਿਹੜੀ ਗੋਭੀ ਹੁੰਦੀ ਹੈ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ, ਬਿਲਕੁਲ ਸਾਫ਼ ਹੁੰਦੀ ਹੈ, ਉਹਦੇ ਵਿੱਚ ਕੋਈ ਵੀ ਸੁੰਡੀ ਵਗੈਰਾ ਕੀੜਾ ਵਗੈਰਾ ਨਹੀਂ ਹੁੰਦਾ। ਵੈਸੇ ਮੈਂ ਮੁੱਲ ਦੀ ਸਬਜ਼ੀ ਘੱਟੇ ਖਾਂਦੀ ਹਾਂ ਅਤੇ ਕਦੇ ਕਦੇ ਮੌਸਮ ਦੇ ਹਿਸਾਬ ਨਾਲ ਕਦੇ ਕਦੇ ਖਾ ਲਈਦੀ ਹੈ ਵੀ ਵਧੀਆ ਹੁੰਦੀ ਹੈ। ਲਓ ਜੀ, ਆਪਾਂ ਢੱਕ ਦਿੰਦੇ ਹਾਂ। ਢੱਕ ਕੇ ਥੋੜ੍ਹੀ ਦੇਰ ਹੀ ਇਹਨੂੰ ਪਕਾਉਣਾ ਪੈਣਾ, ਕਿਉਂਕਿ ਗੋਭੀ ਆਲੂ ਆਪਣੇ ਬੋਇਲ ਕੀਤੇ ਹੋਏ ਨੇ। ਵਿੱਚ ਸਬਜ਼ੀ ਨੂੰ ਇੱਕ ਦੋ ਵਾਰੀ ਨਾਲ ਦੀ ਨਾਲ ਚੈੱਕ ਕਰ ਲਾਂਗੇ। ਧੁੱਪ ਨਿਕਲਿਆ ਕਿਚਨ ਦੇ ਵਿੱਚ ਹੀ ਵਧੀਆ ਧੁੱਪ ਆ ਰਹੀ ਹੈ। ਇੱਕ ਵਾਰੀ ਮਿਕਸ ਹੋ ਗਈ।
ਸਬਜ਼ੀ ਆਪਣੀ ਬਣ ਗਈ। ਹੁਣ ਸਬਜ਼ੀ ਦੇ ਉੱਪਰ ਗਰਮ ਮਸਾਲਾ ਐਡ ਕਰ ਦਾਂਗੇ। ਆਪਾਂ ਸਬਜ਼ੀ ਬਣੀ ਤੇ ਪਾਉਂਦੇ ਹਾਂ ਗਰਮ ਮਸਾਲਾ, ਉਹਦਾ ਮਸਾਲੇ ਦਾ ਅਸਰ ਵੀ ਪੂਰਾ ਰਹਿੰਦਾ ਅਤੇ ਖਾਣ ਦੇ ਵਿੱਚ ਵੀ ਟੇਸਟ ਵਧੀਆ ਆਉਂਦਾ। ਜੇ ਮਸਾਲਾ ਪਹਿਲਾਂ ਪਾ ਲੈਂਦੇ ਹਾਂ ਤਾਂ ਉਹਦਾ ਮਸਾਲੇ ਦਾ ਅਸਰ ਆ ਉਹ ਘੱਟ ਜਾਂਦਾ। ਹਰੇਕ ਦਾ ਸਬਜ਼ੀ ਬਣਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਲਓ, ਸਬਜ਼ੀ ਬਣ ਗਈ। ਮਸਾਲਾ ਸਾਰਾ ਚੰਗੀ ਤਰ੍ਹਾਂ ਕਰ ਲਿਆ ਮਿਕਸ। ਗੈਸ ਹਾਲੇ ਬੰਦ ਨਹੀਂ ਕਰਿਆ, ਸਿਮ ਆ। ਦੋ ਕੁ ਮਿੰਟ ਲਈ ਸਬਜ਼ੀ ਨੂੰ ਇਸੇ ਤਰ੍ਹਾਂ ਖੁੱਲ੍ਹੀ ਰੱਖ ਕੇ ਪਕਾਉਣੀ ਆ। ਦੋ ਕੁ ਚਮਚੇ ਪਾਣੀ ਪਾਇਆ ਸੀ, ਉਹ ਵੀ ਲੂਣ ਮਿਰਚ ਮਸਾਲੇ ਜਿਹੜੇ ਪਾਏ ਸੀ ਉਹ ਚੰਗੀ ਤਰ੍ਹਾਂ ਪੱਕ ਜਾਣਗੇ। ਸਬਜ਼ੀ ਬਿਲਕੁਲ ਖਿੱਲੀ ਖਿੱਲੀ ਜਿਹੀ ਬਣੀ ਆ, ਨਹੀਂ ਫਿਰ ਕਈ ਵਾਰੀ ਉਹ ਇਕੱਠੀ ਜਿਹੀ ਹੋ ਜਾਂਦੀ ਆ। ਬਹੁਤ ਸੋਹਣੀ ਧੁੱਪ ਨਿਕਲੀ ਆ, ਪਰ ਠੰਡ ਕਾਫੀ ਹੋ ਗਈ ਧੁੱਪ ਦੇ ਵਿੱਚ ਵੀ। ਕੱਲ੍ਹ ਧੁੱਪ ਨਿਕਲੀ ਸੀ, ਬੈਠ ਗਏ, ਅਤੇ ਫਿਰ ਧੁੱਪ ਦੇ ਵਿੱਚ ਵੀ ਠੰਡ ਲੱਗਦੀ ਸੀ, ਐਂ ਚੀਰਦੀ ਜਾਂਦੀ ਸੀਗੀ ਠੰਡ, ਅਤੇ ਮਾੜੀ ਮਾੜੀ ਹਵਾ ਚੱਲੀ ਗਈ ਸੀਗੀ। ਲੋ ਜਿਹੜੇ ਭੈਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਇੱਕ ਵਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਰਲਾ ਕੇ ਢੱਕ ਦਿੰਦੇ ਹਾਂ, ਢੱਕ ਕੇ ਰੱਖ ਦਾਂਗੇ ਇਸੇ ਤਰ੍ਹਾਂ। ਜਿੰਨੀ ਕੁ ਖਾਣੀ ਹੋਊਗੀ ਖਾ ਕੇ, ਬਾਕੀ ਦੀ ਆਪਾਂ ਡੱਬੇ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦਾਂਗੇ। ਵੈਸੇ ਹੁਣ ਤਾਂ ਠੰਡ ਹੀ ਆ, ਸ਼ਾਮ ਤੱਕ ਪਈ ਰਹੂਗੀ, ਬਿਲਕੁਲ ਖਰਾਬ ਨਹੀਂ ਹੁੰਦੀ ਦਾਲ ਸਬਜ਼ੀ, ਚਾਹੇ ਬਾਹਰ ਹੀ ਪਈ ਰਹੇ।